ਕਿੱਦਾਂ ਵੀ ਸਾਰੇ ਠੀਕ ਠਾਕ ਹੋਵੋਗੇ? ਇੱਕ ਨਵੀਂ ਖੁਸ਼ਖਬਰੀ ਲੈ ਕੇ ਆਏ ਆ। ਤੇ ਇੱਥੇ ਭੈਣ ਭਰਾ ਬਹੁਤ ਪੁੱਛਦੇ ਨੇ ਵੀ ਜਿਹੜੇ Domestic ਪੇਪਰ ਨੇ ਉਹ ਨਿਕਲ ਰਹੇ ਨੇ ਜਾਂ ਨਹੀਂ ਨਿਕਲ ਰਹੇ, ਕਿਉਂਕਿ ਬਹੁਤ ਘੱਟ ਨਿਊਜ਼ ਮਿਲ ਰਹੀ ਹੈ ਸੁਣਨ ਨੂੰ ਵੀ Domestic ਵੀ ਪੇਪਰ ਨਿਕਲ ਰਹੇ ਨੇ। ਤੇ ਅੱਜ ਆਪਣੇ ਕੋਲ ਤਿੰਨ ਚਾਰ nulla oste ਆਏ ਨੇ Domestic ਦੇ, CASERTA city ਤੋਂ ਨੇ। 24 ਮਈ ਤੇ 25 ਮਈ ਨੂੰ ਪੇਪਰ ਨਿਕਲੇ ਨੇ Domestic। ਤੇ ਜਿਨ੍ਹਾਂ ਦੇ ਵੀ ਉਹ ਸਿਟੀ 'ਚ ਪੇਪਰ ਭਰੇ ਹੋਏ, ਧਿਆਨ ਰੱਖਿਓ ਵੀ ਉੱਥੋਂ ਪੇਪਰ ਨਿਕਲ ਰਹੇ ਨੇ। ਬਾਕੀ ਆਪਣੇ CASERTA, Latina ਤੇ ਨਾਪੋਲੀ ਦੇ 9 ਮਹੀਨੇ ਵਾਲੇ ਤੇ ਸਾਲ ਵਾਲੇ ਪੇਪਰ ਬਹੁਤ ਨਿਕਲ ਰਹੇ ਨੇ। ਆਪਣੇ ਵਨੇਸ਼ੀਆ ਸਾਈਡ ਤੋਂ ਵੀ ਪੇਪਰ ਬਹੁਤ ਨਿਕਲ ਰਹੇ ਨੇ, ਠੀਕ ਆ, ਕਿਉਂਕਿ ਆ ਰਹੇ ਨੇ ਪੇਪਰ। ਜਿਵੇਂ ਜਿਵੇਂ ਨਿਊਜ਼ ਆਉਂਦੀ ਰਹੂਗੀ, ਆਪਾਂ ਤੁਹਾਨੂੰ ਦੱਸਦੇ ਰਹਾਂਗੇ। ਬਾਕੀ ਪੇਪਰ ਨਿਕਲਣੇ ਜਾਂ ਨਹੀਂ ਨਿਕਲਣੇ, ਇਹ ਸਿਰਫ ਤੁਹਾਡਾ ਏਜੰਟ ਦੱਸ ਸਕਦਾ, ਹੋਰ ਕੋਈ ਬੰਦਾ ਨਹੀਂ ਦੱਸ ਸਕਦਾ ਹੈਗਾ। ਤੇ ਉਹਦੇ ਲਈ ਮੈਸੇਜ ਨਾ ਕਰਿਓ ਵੀ ਸਾਡਾ ਇੰਨੇ ਵੱਜ ਕੇ ਮਿੰਟਾਂ ਦੇ ਭਰੇ ਹੋਏ ਨੇ, ਵੀ ਨਿਕਲਣਗੇ ਜਾਂ ਨਹੀਂ ਨਿਕਲਣਗੇ। ਇਹ ਤੋਂ ਵਧੀਆ ਤੁਸੀਂ ਆਪਦੇ ਏਜੰਟ ਨਾਲ ਗੱਲ ਕਰ ਦਿਓ। ਦੂਜੇ ਨੰਬਰ ਤੇ ਆਪਾਂ ਵਰਕ ਪਰਮਿਟ ਦਾ ਕੰਮ ਨਹੀਂ ਕਰਦੇ ਹੈਗੇ, ਸਿਰਫ ਇਨਫੋਰਮੇਸ਼ਨ ਦਾ ਕੰਮ ਕਰਦੇ ਹਾਂ ਜਾਂ ਆਪਾਂ ਅਪਾਇੰਟਮੈਂਟ ਦਾ ਕੰਮ ਕਰਦੇ ਹਾਂ, ਅਪਾਇੰਟਮੈਂਟ ਦਵਾਉਂਦੇ ਹਾਂ। ਵਰਕ ਪਰਮਿਟ ਦਾ ਆਪਾਂ ਬਿਲਕੁਲ ਕੰਮ ਨਹੀਂ ਕਰਦੇ। ਜੇ ਕਿਸੇ ਭੈਣ ਭਰਾ ਨੇ ਅਪਾਇੰਟਮੈਂਟ ਫੈਮਿਲੀ ਰੀਯੂਨੀਅਨ EU ਵਾਲੀ ਤੇ ਆਪਣੇ nulla oste ਵਾਲੀ ਲੈਣੀ ਹੋਵੇ, 9 ਮਹੀਨੇ ਤੇ ਸਾਲ ਵਾਲੀ, ਆਪਾਂ ਨਾਲ ਗੱਲਬਾਤ ਕਰ ਸਕਦੇ ਹੋ। ਆਪਾਂ ਤੁਹਾਨੂੰ ਸਹੀ ਰੇਟ 'ਚ ਅਪਾਇੰਟਮੈਂਟ ਦਵਾ ਸਕਦੇ ਹਾਂ, ਠੀਕ ਆ। ਤੇ ਆਪਾਂ ਫਾਈਲ ਦਾ ਵੀ ਕੰਮ ਕਰਦੇ ਹਾਂ, ਠੀਕ ਆ। ਓਕੇ ਜੁੱਟੋ, ਮਿਲਦੇ ਹਾਂ ਅਗਲੀ ਵੀਡੀਓ।